ਸਤਿਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ ਤਨ ਤਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਤਨ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਨ ਤਨ ਗੁਰ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਨ ਤਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਪਾਵਨ ਪਵਿੱਤਰ ਬਾਣੀ ਆਨੰਦ ਸਾਹਿਬ ਪਰ ਆਰੰਭ ਕਰਨ ਲੱਗੇ ਅਰਥਾ ਸਮੇਤ ਸਤਿਗੁਰੂ ਮਹਾਰਾਜ ਸਾਨੂੰ ਬੁੱਧੀ ਬਖਸ਼ਣ ਸੋਝੀ ਬਖਸ਼ਣ ਪਿਆਰ ਸਰਕਾਰ ਦੇ ਨਾਲ ਸਵਾਹ ਪਿਆਰ ਸਤਕਾਰ ਨਾਲ ਰਸਨਾ ਨੂੰ ਕਰੀਏ ਪਵਿੱਤਰ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ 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 ਸਤਨਾਮ ਸ੍ਰੀ ਵਾਹਿਗੁਰੂ ਸੰਤਨ ਸਤਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਆਪਣੇ ਆਸਣ ਤੇ ਬਿਰਾਜਮਾਨ ਨੇ ਬਹੁਤ ਭਾਰੀ ਪੀੜ ਸੰਗਤਾਂ ਦੀ ਇਹਨਾਂ ਨੂੰ ਸੰਗਤ ਵਿੱਚ ਇੱਕ ਬੜਾ ਹੀ ਵਿਰਧ ਲੰਬੇ ਕੱਦ ਦਾ ਜੋਗੀ ਗੇਰੂ ਰੰਗ ਦੇ ਵਸਤਰ ਪਹਿਨਦੇ ਨੇ ਬੜਾ ਵਿਰਧ ਹੈ ਇੱਕ ਹਜ਼ਾਰ ਸਾਲ ਦੀ ਉਮਰ ਹੈ ਉਹਦੀ ਆਇਆ ਬੜਾ ਹੌਲੀ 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 ਆ ਕੇ ਮਹਾਰਾਜ ਨੂੰ ਮੱਥਾ ਟੇਕਿਆ ਮਹਾਰਾਜ ਸੱਚੇ ਬਾਦਸ਼ਾਹ ਕਹਿਣ ਲੱਗੇ ਕਿਉਂ ਜੋਗੀ ਰਾਜ ਕਿੱਥੇ ਕਿ ਪਹੁੰਚੇ ਹੋ ਕਹਿੰਦਾ ਮਹਾਰਾਜ ਜੀ ਸਭ ਕੁਝ ਦੇਖ ਲਿਆ ਹੈ ਰਿੱਧੀਆਂ ਸਿੱਧੀਆਂ ਦੇਖ ਲੀਆਂ ਹਨ ਵਡਿਆਈਆਂ ਲੈ ਕੇ ਦੇਖ ਲੀਆਂ ਹਨ ਬਹੁਤ ਮਾਇਆ ਵੀ ਦੇਖ ਲਈ ਹੈ ਸਭ ਕੁਝ ਦੇਖਿਆ ਹੈ ਪਰ ਆਨੰਦ ਨਹੀਂ ਆਇਆ ਕਿ ਤੇ ਆਨੰਦ ਨਹੀਂ ਆਇਆ ਮੈਂ ਬੜੇ ਚਿਰ ਤੋਂ ਇੱਛਾ ਰੱਖ ਕੇ ਬੈਠਾ ਸੀ ਜਦ ਆਪ ਗੁਰਤਾ ਗੱਦੀ ਤੇ ਬਿਰਾਜਮਾਨ ਹੋਇਓ ਮੈਂ ਉਦੋਂ ਦਾ ਹੀ ਸੋਚਦਾ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਕੋਲ ਜਾਵਾਂ ਮਹਾਰਾਜ ਅੱਜ ਮੌਕਾ ਲੱਗਿਆ ਆਪਦੀ ਕਿਰਪਾ ਹੋਈਏ ਦਰਸ਼ਨ ਕਰਨ ਆਏ ਹਾਂ ਹੁਣ ਆਪਦੇ ਚਰਨਾਂ 'ਚ ਬੇਨਤੀ ਹੈ ਕਿ ਮੈਨੂੰ ਆਨੰਦ ਦੀ ਦਾਤ ਬਖਸ਼ੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਆਨੰਦ ਇਸ ਪੁਰਾਣੇ ਖਲੜੇ 'ਚ ਹੁਣ ਆਨੰਦ ਨਹੀਂ ਰਿਹਾ ਇਹ ਪੁਰਾਣੇ ਖਲੜੇ ਨੂੰ ਤਿਆਗ ਦਿਓ ਤੁਸੀਂ ਸਾਡੇ ਗ੍ਰਹਿ ਵਿਖੇ ਸਾਡੇ ਹੀ ਸੁਪੁੱਤਰ ਭਾਈ ਮੋਰੀ ਦੇ ਘਰ ਜਨਮ ਲਾਓ ਫਿਰ ਤੁਹਾਨੂੰ ਆਨੰਦ ਆਵੇਗਾ ਸੋਇਸਤਰਾ ਉਹ ਜੋਗੀ ਨੇ ਆਪਣਾ ਸਰੀਰ ਤਿਆਗ ਦਿੱਤਾ ਸੰਸਕਾਰ ਉੱਥੇ ਕਰ ਦਿੱਤਾ ਸਮਾ ਬਾਗ ਦੇ ਬਾਬਾ ਮੋਰੀ ਜੀ ਦੇ ਗ੍ਰਹਿ ਵਿਖੇ ਬਾਲਕ ਨੇ ਜਨਮ ਲਿਆ ਲਿਆ ਕੇ ਇਸ਼ਨਾਨ ਕਰਵਾ ਕੇ ਬਸਤਰ ਚ ਲਪੇਟ ਕੇ ਮਹਾਰਾਜ ਜੀ ਦੀ ਗੋਦ ਵਿੱਚ ਲਿਆ ਕੇ ਜਦੋਂ ਬੱਚੇ ਨੂੰ ਲਟਾਇਆ ਮਹਾਰਾਜ ਕਹਿੰਦੇ ਆ ਗਏ ਆਨੰਦ ਜੀ ਆਨੰਦ ਲੈਣ ਵਾਸਤੇ ਉਸ ਵਕ ਸਤਿਗੁਰੂ ਬੜੇ ਪ੍ਰਸੰਨ ਹੋਏ ਨਾਲੇ ਮਹਾਰਾਜ ਮੁਸਕਰਾਏ ਜਾਂਦੇ ਨੇ ਨਾਲੇ ਆਨੰਦ ਸਾਹਿਬ ਪਰਾਰੰਭ ਕਰ ਦਿੱਤਾ ਰਚਨਾ ਨਾਲ ਨਾਲ ਲਿਖਣ ਵਾਲਾ ਵੀ ਬਿਠਾ ਲਿਆ ਲਿਖਵੀ ਉਸ ਬੱਚੇ ਦਾ ਨਾਮ ਹੀ ਮਹਾਰਾਜ ਨੇ ਆਨੰਦ ਰੱਖਿਆ। ਉਹੀ ਆਨੰਦ ਹੈ ਜਿਹੜੇ ਸ਼ਾਮ ਦੀ ਕਥਾ ਸੁਣਦਿਆਂ ਸੰਗਤਾਂ ਉਹਨਾਂ ਨੂੰ ਪਤਾ ਕਿ ਇਹੀ ਉਹ ਆਨੰਦ ਹੈ ਜਿਹੜਾ 6ਵੇਂ ਪਾਤਸ਼ਾਹ ਨੂੰ ਮਿਲਣ ਕੀਰਤਪੁਰ ਸਾਹਿਬ ਆਇਆ ਸੀ। ਸਤਿਗੁਰੂ ਜੀ ਨੇ ਆਪ ਕਿਹਾ ਸੀ ਵੀ ਅਸੀਂ ਗੁਰੂ ਅਮਰਦਾਸ ਜੀ ਦੀ ਅਨਸਬੰਸ ਦੀ ਸੇਵਾ ਨਹੀਂ ਕੀਤੀ। ਜਾਓ ਬਾਬਾ ਆਨੰਦ ਜੀ ਨੂੰ ਲੈ ਕੇ ਆਓ। 6ਵੇਂ ਪਾਤਸ਼ਾਹ ਨੇ ਆਪਣੀ ਪਾਲਕੀ ਭੇਜੀ ਬਾਬਾ ਆਨੰਦ ਜੀ ਵਿੱਚ ਬੈਠ ਕੇ ਆਏ। ਚਾਰੇ ਪਾਸਿਓਂ ਪਾਲਕੀ ਦੇ ਕੱਪੜਾ ਵੀ ਲੱਗਿਆ ਹੁੰਦਾ ਬੰਦ ਜੀ ਹੁੰਦੇ ਇੱਕ ਤਰ੍ਹਾਂ ਨਾਲ 6ਵੇਂ ਪਾਤਸ਼ਾਹ ਨੇ ਜਦੋਂ ਆ ਕੇ ਦੱਸਿਆ ਭਾਈ ਬੀਬੀ ਜਾਨ ਨੇ ਕਿ ਭਾਈ ਅਨੰਦ ਜੀ ਆਏ ਨੇ ਉਸ ਵਕਤ ਮਹਾਰਾਜ ਨੇ ਬੁੱਲਾਂ ਦੇ ਉੱਤੇ ਉਂਗਲ ਰੱਖ ਕੇ ਕਿਹਾ ਸਾਰਿਆਂ ਨੂੰ ਬੋਲਿਓ ਨਾ ਕੋਈ ਦੱਸਿਓ ਨਾ ਸਤਿਗੁਰੂ ਜੀ ਪਿੱਛੇ ਪਿੱਛੇ ਜਾ ਕੇ ਪਾਲਕੀ ਨੂੰ ਮੋੜਾ ਲਾ ਕੇ ਆਪ ਅਨੰਦ ਜੀ ਦੀ ਸੇਵਾ ਕਰਦੇ ਆ ਰਹੇ ਕਹਿੰਦੇ ਕਿਉਂਕਿ ਅਸੀਂ ਗੁਰੂ ਅਮਰਦਾਸ ਜੀ ਦੀ ਅੰਸਬੰਸ ਦੀ ਸੇਵਾ ਨਹੀਂ ਕੀਤੀ ਜਿੰਨਾ ਤੋਂ ਅਸੀਂ ਸਾਰਾ ਕੁਝ ਲਿਆ ਹੈ ਸੋਡੀਆਂ ਨੇ ਬਾਬਾ ਆਨੰਦ ਜੀ ਵੀ ਅੰਤਰਜਾਮੀ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਤਾਂ ਕੁਝ ਗੜਬੜ ਹੋ ਰਹੀ ਹੈ ਜਦੋਂ ਉਹਨਾਂ ਨੇ ਦੇਖਿਆ ਉਹਨਾਂ ਨੇ ਪਾਲਕੀ ਦੇ ਵਿੱਚੋਂ ਹੀ ਛਾਲ ਮਾਰ ਦਿੱਤੀ ਥੱਲੇ ਭੱਜ ਕੇ ਆ ਕੇ ਸਤਿਗੁਰੂ ਦੇ ਚਰਨਾਂ ਨਾਲ ਲਿਫਟ ਕੇ ਕਹਿੰਦੇ ਹੁਣ ਬੱਸ ਵੀ ਕਰੋ ਹੁਣ ਸਾਡੀਆਂ ਇੰਨੀਆਂ ਪਰਖਾਂ ਕਿਉਂ ਲੈਨੇ ਹੋ ਆਪ ਇਹ ਉਹ ਬਾਬਾ ਆਨੰਦ ਜੀ ਹੈ ਸੋਚ ਕਰਕੇ ਐਸੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਆਨੰਦ ਸਾਹਿਬ ਦੀ ਬਾਣੀ ਰਚੀ ਸਾਰੀਆਂ 40 ਪੌੜੀਆਂ ਰੱਜ ਕੇ ਬਹੁਤ ਇੱਕੋ ਵਚਨ ਮਹਾਰਾ ਨੇ ਕਰਤਾ ਕਿ ਸੁਰਨਾਰ ਮੂਨ ਜਨ ਅੰਮ੍ਰਿਤ ਖੋਜ ਜੇ ਸੁਅੰਮ੍ਰਿਤ ਗੁਰ ਤੇ ਪਾਇਆ ਇਸ ਕਰਕੇ ਸਰਗੁਰੂ ਮਹਾਰਾਜ ਜੀ ਨੇ ਆਪਣੇ ਸੇਵਾਦਾਰ ਭਾਈ ਬੱਲੂ ਨੂੰ ਬੁਲਾਇਆ ਬੱਲੂ ਭਾਈ ਢੋਲ ਕੀ ਲਿਆ ਛੈਣੇ ਲਿਆ ਚਿੰਤੇ ਲਿਆ ਕੋਠੇ ਦੇ ਉੱਤੇ ਜੜ ਜਾਓ ਸਾਰੇ ਭਾਈ ਮੋਰੀ ਸਣੇ ਹੋਰ ਸਾਰੀਆਂ ਸੰਗਤਾਂ ਕੋਠੇ ਦੇ ਉੱਤੇ ਚੜਾ ਕੇ ਕਹਿੰਦੇ ਗਾਇਨ ਕਰੋ ਗਾ ਕੇ ਆਨੰਦ ਸਾਹਿਬ ਦਾ ਪਾਠ ਕਰੋ ਗਾਓ ਇਹਨੂੰ ਕਹਿੰਦੇ ਇਹ ਗਾਉਣ ਵਾਲੀ ਬਾਣੀ ਹੈ ਤਾਂ ਫਿਰ ਸਾਰੀ ਸੰਗਤ ਨੇ ਇਹ ਬਾਣੀ ਉੱਚੀ ਉੱਚੀ ਆਵਾਜ਼ ਦੇ ਵਿੱਚ ਗਾਇਨ ਕੀਤੀ ਇਹ ਬਾਣੀ ਜੀਵਨ ਮੁਕਤੀ ਦਿੰਦੀ ਹੈ ਆਨੰਦ ਦਿੰਦੀ ਹੈ ਆਤਮਿਕ ਆਨੰਦ ਦਿੰਦੀ ਹੈ ਆਨੰਦ ਸੁਣੋ ਵਿਭਾਗੀ ਹੋ ਐਡਾ ਨੰਨਾ ਦੱਦਾ ਹੀ ਹੈ ਆਨੰਦ ਹੀ ਪਾਠ ਹੈ ਇਹ ਸਤਿਗੁਰੂ ਦੀ ਆਪਣੀ ਸੰਤਰਪਤਾ ਹੈ ਪਿੰਗਲ ਦੇ ਮੁਤਾਬਕ ਵੀ ਕੋਈ ਫਿਰ ਮਾਤਰਾ ਵਾਧੇ ਘਟਦੀ ਹੁੰਦੀ ਤਾਂ ਇਹੋ ਆਨੰਦ ਨਹੀਂ ਲਿਖਿਆ ਪਹਿਲਾਂ ਤਾਂ ਸਾਰਿਆਂ ਨੇ ਵਿੱਚ ਵਿੱਚ ਇਹਨੂੰ ਆਨੰਦ ਕਰਨਾ ਸ਼ੁਰੂ ਕਰ ਦਿੱਤਾ ਵਿੱਚ ਵਿੱਚ ਕਈਆਂ ਨੇ ਬੜੇ ਜਿਹੜੇ ਸਿਆਣੇ ਸੀਗੇ ਵਿਦਵਾਨ ਉਹਨਾਂ ਨੇ ਵੀ ਕੀਤਾ ਪਰ ਦੁਬਾਰਾ ਹੁਣ ਫਿਰ ਗਿਆਨੀ ਹਰਬੰਦ ਸਿੰਘ ਜੀ ਨੇ ਸਾਰਿਆਂ ਨੂੰ ਸਮਝਾਇਆ ਭਈ ਇਹ ਮੈਂ ਵੀ ਉਹਨਾਂ ਨੂੰ ਪੁੱਛਿਆ ਸੀ ਮੈਂ ਕਿਹਾ ਇਹ ਐਡਾ ਨੰਨ ਦੱਦਾ ਲਿਖਿਆ ਹੋਇਆ ਕਹਿੰਦੇ ਇੱਥੇ ਸਿਰਫ ਬਿੰਦੀ ਦੀ ਤਾਂ ਪ੍ਰਯੋਗ ਹੋ ਸਕਦਾ ਪਰ ਟਿੱਪੀ ਦਾ ਨਹੀਂ ਹੋ ਸਕਦਾ ਕਿਉਂਕਿ ਅਨੰਦ ਦਾ ਕਹਿ ਸਕਦੇ ਆ ਆਨੰਦ ਨਹੀਂ ਕਹਿ ਸਕਦੇ ਕਿਉਂਕਿ ਟਕਸਾਲ ਦਾ ਪਾਠ ਵੀ ਇਹ ਆਨੰਦ ਹੀ ਹੈ ਤੇ ਹੁਣ ਦੁਬਾਰਾ ਘੁਮਕ ਮਾ ਕੇ ਫੇਰ ਹੀ ਆਨੰਦ ਪਾਠ ਕਰਨ ਲੱਗੇ ਆਨੰਦ ਸੁਣੋ ਵਡਪਾਗੀ ਹੋ ਸਗਲ ਮਨੋਰਥ ਪੂਰੇ ਮਹਾਰਾਜ ਨੇ ਸਾਰੇ ਮਨੋਰਥ ਹੀ ਪੂਰੇ ਕਰ ਦਿੱਤੇ ਨੇ ਦੇ ਵਿੱਚ ਬਾਰ ਦਮ ਪ੍ਰਭ ਪਾਇ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾਉਣਾ ਉਹ ਵੀ ਪਾਓ ਉਤਰੇ ਸਗਲ ਵੀ ਸੂਰੇ ਤੋਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਇਹਨੂੰ ਸੁਣਨ ਵਾਲੇ ਪੁਨੀਤ ਹੋ ਜਾਣਗੇ ਕਹਿਣ ਵਾਲੇ ਪਵਿੱਤਰ ਹੋ ਜਾਣਗੇ ਸਤਗੁਰ ਰਹਾ ਭਰ ਪੂਰੇ ਬਿਨਵੰਦ ਨਾਨਕ ਗੁਰ ਚਾਨ ਲਾਗੇ ਬਾਜੇ ਅਨਹ ਤੂਰੇ ਇੱਕ ਰਸ ਉਹਨਾਂ ਦੇ ਅੰਦਰ ਬਾਜੇ ਵੱਜ ਪੈਣਗੇ ਇਹ ਹੁਣ ਪ੍ਰੈਕਟੀਕਲ ਚ ਲਿਆਉਣੀ ਚੀਜ਼ ਆਪਾਂ ਨੇ ਨੰਦ ਸਾਹਿਬ ਦਾ ਇਹ ਜੋ ਮਹਾਰਾ ਨੇ ਪਿੱਛੇ ਮਹਾਤਮ ਕਿਹਾ ਹੈ ਹੁਣ ਪ੍ਰੈਕਟੀਕਲ ਤੁੜੇ ਜੋ ਬੰਦਾ ਕਰੂਗਾ ਜਿਹਨੂੰ ਬਹੁਤੀ ਲੋੜ ਆ ਆਪਣੇ ਕੰਮਕਾਰਾਂ ਦੀ ਪਰਮੇਸ਼ਰ ਦੀ ਪ੍ਰਾਪਤੀ ਦੀ ਕਿਉਂਕਿ ਅਸੀਂ ਤਾਂ ਕਈ ਬੰਦਿਆਂ ਨੂੰ ਕਰਵਾਇਆ ਵੀ ਹੈ ਪ੍ਰੈਕਟੀਕਲ ਇਹਦਾ ਜੇ ਜੀਵਨ ਮੁਕਤੀ ਦੀ ਹੀ ਪ੍ਰਾਪਤੀ ਕਰਨੀ ਕਿ ਜਿਉਂਦੇ ਹੀ ਮੈਂ ਮੁਕਤ ਹੋ ਜਾਵਾਂ ਜਿਉਂਦੇ ਵਿਦੇਹੀ ਹੋ ਜਾਵਾਂ ਜਦ ਜੀ ਕਰੇ ਸਰੀਰ ਨੂੰ ਛੱਡ ਕੇ ਇੱਕ ਪਾਸੇ ਖੜਾ ਹੋ ਜਾਵਾਂ ਜਾਜ ਜੀ ਕਰੇ ਸੱਚਖਣ ਚੱਲਿਆ ਜਾਵਾਂ ਜਾਜ ਜੀ ਕਰੇ ਵਾਪਸ ਮੁੜਿਆ ਆਵਾਂ ਲੈਣੀ ਇੰਨੀ ਸ਼ਕਤੀ ਤਾਂ 101 ਅਨੰਦ ਸਾਹਿਬ ਦਾ ਪਾਠ ਰੋਜ਼ ਕਰੋ ਜੇ ਉਹ ਵਿਦੇਹ ਮੁਕਤੀ ਲੈਣੀ ਹੈ ਜੇ ਸੰਸਾਰਿਕ ਕੰਮ ਬਣਾਉਣੇ ਆ ਫਿਰ 25 ਪਾਠ ਹੀ ਬਣੇ ਆ ਇਸ ਕਰਕੇ ਜੇ ਹੋਰ ਘੱਟ ਛੋਟਾ ਕੰਮ ਹੈ ਫਿਰ ਉਹਨੇ ਪਾਠ ਬਣੇ ਆ ਇਹਦੇ ਜਿੰਨੇ ਪਾਠ ਕਰੋਗੇ ਉੰਨੀ ਕਿਰਪਾ ਹੋਈ ਜਾਂਦੀ ਹੈ ਇਹ ਜੀਵਨ ਮੁਕਤੀ ਨੂੰ ਦਿੰਦਾ ਅਨੰਦ ਸਾਹਿਬ ਔਰ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਅਨੰਦ ਕਾਰਜ ਜਿਹੜਾ ਆਪਾਂ ਕਹਿੰਦੇ ਵਿਆਹ ਦੇ ਸਮੇਂ ਤੇ ਏਸੇ ਕਰਕੇ ਉਹਦਾ ਨੋਂ ਵੀ ਆਨੰਦ ਕਾਰਜ ਪਿਆ ਮਹਾਰਾ ਦਸਵੇਂ ਪਾਤਸ਼ਾਹ ਦੇ ਸਮੇਂ ਤੇ ਜਿਵੇਂ ਇੱਕ ਸਿੰਘ ਨੇ ਆ ਜਦੋਂ ਸੰਥਿਆ ਸ਼ੁਰੂ ਕੀਤੀ ਸੀ ਉਹਨੇ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਇੱਥੇ ਟੇਗ ਗਿਆ ਸੀ ਬੱਸ ਉਹ ਆਨੰਦ ਸਾਹਿਬ ਦੀ ਕਿਰਪਾ ਹੋ ਗਈ ਇੱਕ ਸਿੰਘ ਇਹੋ ਜਿਹਾ ਸੀ ਦਸਵੇਂ ਪਾਤਸ਼ਾਹ ਵੇਲੇ ਜਿਹਨੇ ਇਹ ਪੜਿਆ ਸੀ ਇਹੋ ਕੁਟੰਬ ਦੂਜੇ ਦੇਖਦਾ ਚੱਲੈ ਨਾ ਹੀ ਤੇਰਾ ਨਾਲੇ ਉਹਦਾ ਜੰਗਲੇ ਨੂੰ ਹੀ ਚਲੇ ਗਿਆ ਸੀ ਮਹਾਰਾ ਨੇ ਵਾਪਸ ਮੜਵਾਇਆ ਕਹਿੰਦਾ ਮੁੜ ਕੇ ਆ ਪਰਿਵਾਰ ਨੂੰ ਕਿਹਨੇ ਸਾਹਮਣਾ ਕਹਿੰਦੇ ਮਹਾਰਾਜ ਤੁਸੀਂ ਕਿ ਇਹੋ ਪਰਿਵਾਰ ਜਿਹੜਾ ਦੇਖਦਾ ਹੈ ਇਹਦੇ ਨਾਲ ਨਹੀਂ ਜਾਣਾ ਮੈਂ ਤਾਂ ਛੱਡਦਾ ਹੁਣ ਸਾਰਾ ਕੁਝ ਸਤਿਗੁਰੂ ਮਹਾਰਾਜ ਕਹਿੰਦੇ ਪਰਿਵਾਰ ਦੇ ਵਿੱਚ ਰਹਿ ਕੇ ਹੀ ਬਿਰਾਗ ਦੇ ਵਿੱਚ ਰਹਿਣਾ ਇਸ ਕਰਕੇ ਆਨੰਦ ਸਾਹਿਬ ਦੀ ਬੜੀ ਮਹਾਨਤਾ ਹੈ ਕਿਸੇ ਕੌਮ ਦੇ ਵਿੱਚ ਇਹੀ ਜੀ ਚੀਜ਼ ਨਹੀਂ ਕਿ ਬੱਚਾ ਜਨਮ ਲਵੇ ਤਾਂ ਉਹੀ ਬਾਣੀ ਆਨੰਦ ਕਾਰਜਾਂ ਵੇਲੇ ਵੀ ਉਹੀ ਬਾਣੀ ਤੇ ਫਿਰ ਪੜਾਣੀ ਚੜਾਈ ਕਰ ਜੇ ਫਿਰ ਵੀ ਉਹੀ ਬਾਣੀ ਉਹ ਤਾਂ ਸਿਰਫ ਇੱਕ ਆਨੰਦ ਸਾਹਿਬ ਹੀ ਹੈ ਕਿ ਜਦੋਂ ਬਾਲਕ ਜਨਮੇ ਤਾਂ ਵੀ ਅਨੰਦ ਸਾਹਿਬ ਦਾ ਪਾਠ ਗੁਰਬਾਣੀ ਸਖੀ ਅਨੰਦ ਗਾਵੇ ਸਾਚੇ ਸਾਹਿਬ ਕੈ ਮਨ ਭਾਵੈ ਗੁਰਬਾਣੀ ਦਾ ਪਰਮਾਨ ਹੈ ਪੰਜਵੇਂ ਪਾਤਸ਼ਾਹ ਨੇ ਲਿਖਿਆ ਹੋਇਆ ਜਦ 6ਵੇਂ ਪਾਤਸ਼ਾਹ ਦਾ ਉਤਾਰ ਹੋਇਆ ਤਾਂ ਵੀ ਪੰਜਵੇਂ ਪਾਤਸ਼ਾਹ ਨੇ ਅਨੰਦ ਸਾਹਿਬ ਹੀ ਪੜਵਾਇਆ ਸੀ ਸਾਰਾ ਗੁਰਬਾਣੀ ਸਖੀ ਅਨੰਦ ਗਾਵੇ ਸਾਰਿਆਂ ਨੇ ਅਨੰਦ ਸਾਹਿਬ ਦਾ ਹੀ ਪਾਠ ਕੀਤਾ ਸੀ ਇਹ ਕਰਕੇ ਜੇ ਅਨੰਦ ਸਾਹਿਬ ਦੇ ਵਿੱਚ ਇੱਕ ਖਾਸ ਨਿਮਗਨਤਾ ਹੈ ਸਿਰਫ ਤੁਸੀਂ ਪ੍ਰੈਕਟੀਕਲ ਵਜੋਂ ਪੰਜ ਪਾਠ ਕਰਕੇ ਰੋਜ਼ ਦੇਖ ਲੈਣੇ ਇਹਦੇ ਇਹ ਤੁਹਾਨੂੰ ਸਾਰਾ ਦਿਨ ਐਉਂ ਰੱਖੇਗਾ ਜਿਵੇਂ ਪਤਾ ਨਹੀਂ ਕੀ ਸਰੂਰ ਚੜਿਆ ਹੁੰਦਾ ਬੰਦੇ ਨੂੰ ਸਾਰਾ ਦਿਨ ਬੰਦਾ ਖੁਸ਼ ਹੀ ਰਹਿੰਦਾ ਤੇ ਕੋਈ ਦੁੱਖ ਵੀ ਨਹੀਂ ਨੇੜੇ ਆਉਂਦਾ ਤੋ ਇਸ ਕਰਕੇ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ RAM ਕਲੀ ਰਾਗ ਦੇ ਵਿੱਚ ਮਹੱਲਾ ਤੀਜਾ ਆਨੰਦ ਤੀਸਰੇ ਪਾਸ਼ਾ ਦੀ ਬਾਣੀ ਹੈ ਆਨੰਦ ਸਰਲੇਖ ਦੇ ਥੱਲੇ ਬਾਣੀ ਉਚਾਰਨ ਕੀਤੀ ਹੈ ਅਮਰ ਸੰਚਾਰ ਚ ਪੰਜਵੀਂ ਥਾਂ ਤੇ ਪੜੀ ਐ ਆਨੰਦ ਦਾ ਨਾਮ ਅਮਰਤ ਵੀ ਐ ਅਮਰਤ ਰੂਪ ਬਾਣੀ ਐ ਆਨੰਦ ਮਈ ਬਾਣੀ ਐ ਇਸੇ ਕਰਕੇ ਦਸਵੇਂ ਬਾਦਸ਼ਾਹ ਨੇ ਪੰਜਾਂ ਬਾਣੀਆਂ ਚ ਰੱਖੀ ਐ ਬਾਣੀ ੴ ਸਤਿਗੁਰ ਪ੍ਰਸਾਦ ਓਮਕਾਰ ਜੋ ਕੇਵਲ ਇੱਕੋ ਇੱਕ ਐ ਸਤਿਗੁਰੂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਧੰਨ ਗੁਰੂ ਅਮਰਦਾਸ ਸਹਿਬਾਹ ਰਾਜ ਕਿੰਨੀ ਵਾਰੀ ਗੰਗਾ ਨੂੰ ਤਾਰਨ ਗਏ ਚਰਨ ਪਾਉਣਗੇ ਉਹਦੀ ਬੇਨਤੀ ਕਰਨ ਤੇ ਜਦੋਂ ਉੱਥੇ ਇੱਕ ਬਿਰਾਗੀ ਸਾਧੂ ਨਾਲ ਚਰਚਾ ਹੋਈ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ ਬਾਸਰ ਕੇ ਨਗਰ ਪਹੁੰਚ ਗਏ ਪ੍ਰਸ਼ਾਦਾ ਛਕ ਰਿਆ ਸੀ ਬਿਰਾਗੀ ਸਾਧੂ ਤੇ ਸਤਗੁਰੂ ਜੀ ਸ਼ਿਕਾਰੇ ਸੀ ਆਪਣੇ ਗ੍ਰਹਿ ਦੇ ਵਿੱਚ ਕਹਿੰਦਾ ਭਈ ਤੁਹਾਡੇ ਮਹਾਰਾਜ ਜੀ ਬਚਨ ਬੜੇ ਵਧੀਆ ਨੇ ਤੁਹਾਡਾ ਗੁਰੂ ਕੌਣ ਹੈ ਸਤਗੁਰੂ ਕਹਿੰਦੇ ਮੈਂ ਤਾਂ ਵਾਲੇ ਗੁਰੂ ਧਾਰਨ ਕਰਨਾ ਉਹਨੇ ਉੱਥੇ ਹੀ ਰੋਟੀ ਛੱਡ ਦਿੱਤੀ ਕਹਿੰਦਾ ਮੇਰੇ ਤਾਂ ਸਾਰੇ ਹੀ ਪੁੰਨੀ ਨਸ਼ਟ ਹੋ ਗਏ ਮੇਰਾ ਤਾਂ ਜਨਮ ਬੇਅਰਥ ਹੋ ਗਿਆ ਮੈਂ ਬੜਾ ਵੱਡਾ ਗੁਨਾਹ ਕਰ ਲਿਆ ਮੈਂ ਨਗਰੇ ਦੇ ਹੱਥੋਂ ਰੋਟੀ ਖਾ ਲਈ ਸਤਿਗੁਰੂ ਜੀ ਨੇ ਬੜਾ ਇਸ ਗੱਲ ਦੀ ਮਨ ਨੂੰ ਛੱਟ ਜੀ ਵੀ ਗੁਰੂ ਨਹੀਂ ਹੱਲ ਤੱਕ ਧਾਰਨ ਕੀਤਾ ਸਤਿਗੁਰੂ ਜੀ ਨੂੰ ਤਾਂ نیند ਨਾ ਆਵੇ ਪ੍ਰਸ਼ਾਦਾ ਨਾ ਛਕਣ ਆਪਣਾ ਉੱਪਰ ਉਦੋਂ ਕੋਠਿਆਂ ਦੇ ਉੱਤੇ ਮੰਜੇ ਡਾਹ ਕੇ ਆਰਾਮ ਕਰਦੇ ਹੁੰਦੇ ਸੀ ਠੰਡੀ ਠੰਡੀ ਹਵਾ ਹੈ ਗਰਮੀ ਦਿਨ ਨੇ ਪਰ ਰਾਤ ਨੂੰ ਬੈਠੇ ਰਹੇ ਬੈਠੇ ਰਹੇ ਅਕਾਲ ਪੁਰਖ ਅੱਗੇ ਬੇਨਤੀਆਂ ਕਰਦੇ ਰਹੇ ਜਦੋਂ ਅੰਮ੍ਰਿਤ ਵੇਲਾ ਹੋਇਆ 2-3 ਕਜੇ ਤਾਂ ਬੜੀ ਕੋਈ ਮਿੱਠੀ-ਮਿੱਠੀ ਆਵਾਜ਼ ਆਉਂਦੀ ਨਹੀਂ ਮਿੰਨੀ-ਮਿੰਨੀ ਆਵਾਜ਼ ਕੋਈ ਸੁਣਦੇ ਨੇ ਪੌੜੀ ਤੋਂ ਉੱਤਰ ਕੇ ਬਾਹਰ ਹੀ ਚੁੱਲ੍ਹੇ ਹੁੰਦੇ ਸੀ ਉਦੋਂ ਚੁੱਲ੍ਹੇ ਦੇ ਦਿਵਾਲੇ ਇੱਕ ਗੰਧ ਹੁੰਦੀ ਸੀ ਉਹਨੂੰ ਓਟਾ ਕਹਿੰਦੇ ਸੀ ਉਹ ਓਟੇ ਦੇ ਦਿਵਾਲੇ ਖੜੇ ਹੋ ਕੇ ਓਲੇ ਹੋ ਕੇ ਸੁਣਦੇ ਨੇ ਦੇਖਦੇ ਨੇ ਕਿ ਮੇਰੀ ਭਤੀਜ ਨੋ ਹੀ ਹੈ ਬੀਬੀ ਅਮਰੋ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਉਹ ਆਸਾ ਦੀ ਵਾਰ ਪੜ ਰਹੀ ਹੈ ਉਨੇ ਅਖੀਰ ਵਿੱਚ ਇੱਕ ਸ਼ਬਦ ਪੜਿਆ ਮਾਰੂ ਮਹੱਲਾ ਪਹਿਲਾ ਘਰ ਪਹਿਲਾ ਕਰਨੀ ਕਾਗਦ ਮਨਮਸਵਾਣੀ ਬੁਰਾ ਭਲਾ ਦੋਇ ਲੇਖ ਪਏ ਜਿਉਂ-ਜਿਉਂ ਕਿਰਤ ਚਲਾਏ ਤਿਉਂ ਚੱਲੀ ਆ ਤਾਉ ਗੁਣ ਨਾਹੀ ਅੰਤ ਹਰੇ ਚਿਤ ਜੇਤਸ ਕੀ ਨਹੀਂ ਬਾਵ ਰਿਆ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ ਜਾਲ ਹੀ ਰਹਿਨ ਜਾਲ ਦਿਨ ਹੂਆ ਜੇਤੀ ਕੜੀ ਫਾਹੀ ਤੇਤੀ ਰਸ ਰਸ ਚੋਗ ਚੁਗਿਆ ਨਿਤ ਫਸ ਸਹ ਚੂਰਸ ਮੂੜੇ ਕਵਨ ਗੁਣੀ ਕਾਇਆ ਆਰਣ ਮਨ ਵਿੱਚ ਲੋਹਾ ਪੰਜ ਅਗਨ ਤੇ ਤਲਗ ਰਹੀ ਕੋਇਲੇ ਪਾਪ ਪੜੇ ਤੇ ਸੁਪਰਮਨ ਜਲਿਆ ਸੰਨੀ ਚਿੰਤ ਭਈ ਭਇਆ ਮਨੂਰ ਕੰਚਨ ਫਿਰ ਹੋਵੇ ਮਨੂਰ ਉਹ ਲੋਹਾ ਹੁੰਦਾ ਜਿਹੜਾ ਖਰਾਦ ਕੇ ਬਾਹਰ ਛੁੱਟ ਦਿੱਤਾ ਜਾਂਦਾ ਬਿਲਕੁਲ ਬੂਰਾ ਜਿਹਾ ਹੁੰਦਾ ਖਰਾਦ ਵਾਲਿਆਂ ਦੀ ਦੁਕਾਨ ਦੇ ਬਾਹਰ ਪਿਆ ਹੁੰਦਾ ਉਹਦੇ ਉੱਤੇ ਮੀਂਹ ਪੈ ਜਾਂਦਾ ਉਹਨੂੰ ਜੰਗਾਲ ਲੱਗ ਜਾਂਦਾ ਹੁਣ ਮਨੂਰ ਨੂੰ ਕੋਈ ਮੁੜ ਕੇ ਦੁਬਾਰਾ ਲੋਹੇ 'ਚ ਤਬਦੀਲ ਨਹੀਂ ਕਰ ਸਕਦਾ ਕਿਉਂਕਿ ਮਨੂਰ ਤਾਂ ਬਿਲਕੁਲ ਖਤਮ ਹੋ ਜਾਂਦਾ ਸੋ ਇਹਸ ਕਰਕੇ ਬਾਬਾ ਜੀ ਕਹਿੰਦੇ ਭਇਆ ਮਨੂਰ ਕੰਚਨ ਫਿਰ ਹੋਵੇ ਕਹਿੰਦੇ ਸਾਡੇ ਸਤਿਗੁਰੂ 'ਚ ਇੰਨੀ ਸਮਰੱਥਾ ਕਿ ਮਨੂਰ ਵਰਗਾ ਬੰਦਾ ਹੋ ਜਾਏ ਗਲਿਆ ਸੜਿਆ ਬਿਲਕੁਲ ਹੀ ਨਸ਼ਿਆਂ ਦਾ ਮਾਰਿਆ ਹੋਵੇ ਭਾਵੇਂ ਪਾਪਾਂ ਦਾ ਦੱਬਿਆ ਹੋਵੇ ਪਤ ਤਾਂ ਆਦਮੀ ਨੂੰ ਵੀ ਸਤਿਗੁਰੂ ਸੋਨੇ ਵਰਗਾ ਬੜਾਂ ਦੇ ਜੇ ਸੰਗ ਚ ਆ ਕੇ ਬੈਠ ਜਾਵੇ ਭਇਆ ਮਨੂਰ ਕੰਚਨ ਫਿਰ ਹੋਇਆ ਜੇ ਗੁਰ ਮਿਲਤ ਨੇਹਾ ਪਰ ਜੇ ਉਹ ਜੇ ਗੁਰੂ ਮਿਲ ਜਾਏ ਉਹ ਕਿਵੇਂ ਠੀਕ ਕਰੇਗਾ ਕਹਿੰਦੇ ਏਕ ਨਾਮ ਅੰਮ੍ਰਿਤ ਉਹ ਦੇਵੇ ਤਾਂ ਨਾਨਕ ਤ੍ਰਿਸ਼ਟਸ ਦੇਹਾ ਤਾਂ ਦੇਹੀ ਦੀ ਕਲਿਆਣ ਹੁੰਦੀ ਜੇ ਸਤਿਗੁਰੂ ਨਾਮ ਅੰਮ੍ਰਿਤ ਸਿੱਖ ਨੂੰ ਬਖਸ਼ਿਸ਼ ਕਰਦੇ ਨੇ ਇੰਨੇ ਬਚਨ ਸੁਣ ਕੇ ਮਹਾਰਾਜ ਨੇ ਸਾਹਮਣੇ ਹੋ ਕੇ ਪੁੱਛਿਆ ਬੀਬੀ ਕੀ ਦੀ ਕਲਾਮ ਹੈ ਇਹ ਕਹਨੇ ਗੁਰੂ ਨਾਨਕ ਦੇਵ ਜੀ ਦੀ ਜਦੋਂ ਉਹ ਕਿੱਥੇ ਨੇ ਕਹਿੰਦੇ ਉਹ ਤਾਂ ਸੱਚਖੰਡ ਵਾਸੀ ਹੋ ਗਏ ਹੁਣ ਉਹਨਾਂ ਦੀ ਥਾਂ ਤੇ ਕੌਣ ਆ ਕਹਿੰਦੇ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਕਹਿੰਦੇ ਗੁਰੂ ਤਾਂ ਘਰ ਵਿੱਚ ਹੀ ਹੈ ਗੰਗਾ ਘਰ ਚ ਵਗਦੀ ਮੈਂ ਐਵੇਂ ਬਾਹਰ ਤੁਰਿਆ ਫਿਰਦਰਿਆ ਮੇਰਾ ਮਲਾਪ ਕਰਵਾਓ ਸਾਥੀ ਦਾ ਸਾਰਿਆਂ ਨੂੰ ਪਤਾ ਵੀ ਯਾਰ ਐਨੀ ਗੱਲ ਹੀ ਹੈ ਬਸ ਵੀ ਮਲਾਪ ਕਰਾਉਣ ਲੈ ਗਏ ਪਿੰਡ ਦੇ ਬਾਹਰ ਖੜਾ ਕਰਤਾ ਖਡੂਰ ਸਾਹਿਬ ਗੁਰੂ ਸਾਹਿਬ ਜੀ ਨੂੰ ਜਦ ਬੀਬੀ ਨੇ ਜਾ ਕੇ ਮੱਥਾ ਟੇਕਿਆ ਗੁਰੂ ਅੰਗਦ ਦੇਵ ਜੀ ਨੂੰ ਮਹਾਰਾਜ ਕਹਿਣ ਲੱਗੇ ਜਿਨ੍ਹਾਂ ਨੂੰ ਨਾਲ ਲੈ ਕੇ ਆਇਆ ਉਹਨਾਂ ਨੂੰ ਬਾਹਰ ਖੜਾ ਕਰਾਇਆ ਜਾ ਉਹ ਲੈ ਕੇ ਆਓ ਜਾ ਕੇ ਜਦ ਲੈ ਕੇ ਆਂਦਾ ਮਹਾਰਾਜ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਖੜੇ ਹੋ ਗਏ ਮੇਰੇ ਕੋਲ ਮਾਏ ਨੇ ਤੇ ਮੈਂ ਆਪਣੇ ਗਲਬੱਕੜੀ ਚ ਲੈ ਕੇ ਮਿਲਿਆ ਇਹਨਾਂ ਨੂੰ ਮਹਾਰਾ ਨੇ ਆਪਣੀਆਂ ਬਾਹਾਂ ਫਲਾ ਲਈਆਂ ਪਰ ਗੁਰੂ ਅਮਰਦਾਸ ਜੀ ਕਹਿੰਦੇ ਅੱਜ ਮੈਂ ਕੁੜਮਾਚਾਰੀ ਚ ਨਹੀਂ ਆਇਆ ਅੱਜ ਤਾਂ ਮੈਂ ਥੋੜਾ ਸਿੱਖ ਬਣਨ ਆਇਆ ਇੰਉਂ ਕਹਿ ਕੇ ਚਰਨਾਂ ਤੇ ਡਿੱਗ ਪਏ ਤਾਂ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਦੇ ਚਰਨਾਂ ਨਾਲ ਲਿਪਟ ਕੇ ਮਹਾਰਾਜ ਨੇ ਉਠਾ ਕੇ ਗੱਲ ਨਾਲ ਲਾ ਲਿਆ ਕਹਿੰਦੇ ਤੁਹਾਡੀ ਥਾਂ ਇੱਥੇ ਨਹੀਂ ਤੁਹਾਡੀ ਥਾਂ ਤਾਂ ਇੱਥੇ ਸਾਡੇ ਨਾਲ ਲੱਗੋ ਆ ਕੇ ਉਸ ਦਿਨ ਤੋਂ ਸਤਿਗੁਰੂ ਕਹਿੰਦੇ ਐਸੀ ਕਿਰਪਾ ਹੋਈ ਬਸ 12 ਸਾਲ ਥਾਂ ਠੱਕ ਸੇਵਾ ਕਰਕੇ ਤਾਂ ਸਤਿਗੁਰੂ ਲਿਖਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਕਹਿੰਦੇ ਜਦੋਂ ਨਾ ਮੈਂ ਗੁਰੂ ਅੰਗਦ ਦੇਵ ਜੀ ਦੀ ਪ੍ਰਾਪਤੀ ਕੀਤੀ ਹੈ ਨਾ ਗੁਰਨਾਨਕ ਦੇਵ ਜੀ ਦੀ ਪ੍ਰਾਪਤੀ ਕੀਤੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਪ੍ਰਾਪਤੀ ਕੀਤੀ ਹੈ ਤਾਂ ਜਾਣੋ ਵੀ ਆਨੰਦ ਭਿਆ ਮੇਰੀ ਮਾਏ ਬਹੁਤ ਆਤਮਿਕ ਖੇੜਾ ਪ੍ਰਾਪਤ ਹੋ ਗਿਆ ਮੈਨੂੰ ਅਨ ਦ ਅਖਰੀ ਅਰਥ ਬਣਦਾ ਹੈ ਆਨ ਤੇ ਦ ਦ ਹੁੰਦਾ ਦਵੇਸ਼ ਈਰਖਾ ਤੋਂ ਅਨ ਰਹਿਤ ਈਰਖਾ ਤੇ ਦਵੇਸ਼ ਤੋਂ ਰਹਿਤ ਜਿਹੜੀ ਬਿਰਤੀ ਹੈ ਜਦੋਂ ਬਣ ਜਾਂਦੀ ਤਾਂ ਬੰਦੇ ਨੂੰ ਆਨੰਦ ਹੀ ਬਣਿਆ ਰਹਿੰਦਾ ਇੱਥੇ ਲੋਕ ਖਿਜ-ਖਿਜ ਮਰ ਜਾਂਦੇ ਨੇ ਇੱਕ ਦੂਜੇ ਨਾਲ ਈਰਖਾ ਕਰ ਕਰਕੇ ਦੂਜੇ ਧਰਮਾਂ ਨਾਲ ਨਫ਼ਰਤਾਂ ਕਰਕੇ ਫਲਾਨਾ ਬੰਦਾ ਫਲਾਨੇ ਦੇਸ਼ ਦਾ ਫਲਾਨੇ ਕੌਮ ਦਾ ਪਰ ਰੱਬ ਦੇ ਪਿਆਰਿਆਂ ਦੇ ਅੰਦਰ ਇੰਨਾ ਅਨੰਦ ਹੁੰਦਾ ਹੈ ਕਿ ਉਹ ਕਿਸੇ ਨਾਲ ਈਰਖਾ ਕਰਦੇ ਹੀ ਨਹੀਂ ਪਸ਼ੂ ਪੰਛੀਆਂ ਨਾਲ ਵੀ ਨਹੀਂ ਕਰਦੇ ਉਹ ਤਾਂ ਹਰੇਕ ਦੇ ਵਿੱਚ ਚੀਤੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਉਹਨਾਂ ਦੀ ਬਿਰਤੀ ਇੰਨੀ ਉੱਚੀ ਹੋ ਜਾਂਦੀ ਹੈ ਉਹਨਾਂ ਨੂੰ ਸਾਰੇ ਆਪਣੇ ਆਪਣੀ ਨਜ਼ਰ ਆਉਂਦੇ ਨੇ ਵੀ ਸਾਰੇ ਹੀ ਮੇਰੇ ਨੇ ਕੋਈ ਬਗਾਨਾ ਨਹੀਂ ਹੈ ਇੱਥੇ ਸਤਗੁਰ ਦਾ ਪਾਇਆ ਸਹਜ ਛੇਤੀ ਮਹਾਰਾਜ ਕਹਿੰਦੇ ਮੈਂ ਸਤਗੁਰ ਦੀ ਪ੍ਰਾਪਤੀ ਤਾਂ ਕੀਤੀ ਹੈ ਪਰ ਮੈਂ ਸਤਗੁਰ ਨੂੰ ਗਿਆਨ ਸੰਯੁਕਤ ਪ੍ਰਾਪਤ ਕੀਤਾ ਸਹਜ ਨਾ ਮਤਲਬ ਗਿਆਨ ਛੇਤੀ ਸੰਯੁਕਤ ਗਿਆਨ ਸਮੇਤ ਸਤਗੁਰ ਦੀ ਪ੍ਰਾਪਤੀ ਕੀਤੀ ਹੈ ਇੱਕ ਇੱਕ ਦੁਨੀਆ 'ਚ ਉਹ ਵੀ ਗੁਰੂ ਨੇ ਜਿਨ੍ਹਾਂ ਨੂੰ ਗਿਆਨ ਹੀ ਨਹੀਂ ਹਨ ਤ੍ਰਿਵ ਗਿਆਨ ਨਹੀਂ ਹੈ ਦੂਸਰਾ ਸਤਗੁਰ ਦਾ ਜੋਗੀ ਨੂੰ ਸਮਝਾਉਣ ਦਾ ਭਾਵ ਇਹ ਸੀ ਕਿ ਮੈਂ ਸਤਗੁਰਤਾ ਪਾਇਆ ਸਹਿਜ ਸੇਤੀ ਮੈਂ ਸਤਿਗੁਰੂ ਦੀ ਪ੍ਰਾਪਤੀ ਹੱਥ ਯੋਗ ਨਾਲ ਨਹੀਂ ਕੀਤੀ ਹੱਥ ਕਰਕੇ ਨਹੀਂ ਕੀਤੀ ਮੈਂ ਸਹਿਜ ਯੋਗ ਨਾਲ ਸਤਿਗੁਰੂ ਦੀ ਪ੍ਰਾਪਤੀ ਕੀਤੀ ਹੈ ਸੁਤੇ ਸਿੱਧੀ ਮੈਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ ਹੈ ਅਕਾਲ ਪੁਰਖ ਦੀ ਕਿਰਪਾ ਨਾਲ ਜਦੋਂ ਤੋਂ ਮੈਨੂੰ ਸਤਿਗੁਰੂ ਮਿਲੇ ਨੇ ਮਨ ਵਜੀਆਂ ਵਧਾਈਆਂ ਉਦੋਂ ਦੀਆਂ ਮੇਰੇ ਮਨ ਦੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ ਖੇੜੇ ਹੀ ਖੇੜੇ ਹੋ ਗਏ ਨੇ ਮਨ ਦੇ ਅੰਦਰ ਖੁਸ਼ੀਆਂ ਡੁੱਲ ਡੁੱਲ ਪੈਂਦੀਆਂ ਨੇ ਆਪੇ ਵਧਾਈਆਂ ਵੱਜ ਰਹੀਆਂ ਆਮ ਆਪਾਂ ਕਿਸੇ ਨੂੰ ਮਿਲ ਕੇ ਵਧਾਈਆਂ ਨੇ ਵਧਾਈਆਂ ਜੀ ਵਧਾਈਆਂ ਤੁਹਾਨੂੰ ਬੜੀਆਂ ਵਧਾਈਆਂ ਹੋਣ। ਕਈ ਅੱਖਰ ਆਪਾਂ ਆਪਣੇ ਆਪ ਹੀ ਬਦਲਦੇ ਹੁੰਨੇ ਆ। ਇਹ ਅੱਖਰ ਹੈਗਾ ਵਾਵੇ ਨੂੰ ਕੰਨਾ ਧੱਦੇ ਨੂੰ ਕੰਨਾ ਵਧਾਈਆਂ। ਇਹ ਹੁਣ ਜਦੋਂ ਵੀ ਜਿੱਥੇ ਵੀ ਮਰਜੀ ਚਲੇ ਜਾਓ ਸੰਸਾਰ ਭਰ ਦੇ ਵਿੱਚ ਜਿੰਨੀ ਸੰਗਤ ਆ ਨਾ ਸਾਰੀ ਕਹਿੰਦੀ ਮਨ ਵੱਜੀਆਂ ਵਧਾਈਆਂ। ਵਾਵੇ ਦਾ ਕੰਨਾ ਤੇ ਬੋਲਣਾ ਹੀ ਨਹੀਂ ਕਿਸੇ ਨੇ। ਕਿਸੇ ਨੂੰ ਗਿਆਨ ਹੋਵੇਗਾ ਤੇ ਵਾਵੇ ਨੂੰ ਕੰਨਾਂ ਵੀ ਲੱਗਿਆ ਹੋਇਆ ਇਸ ਕਰਕੇ ਜਿੰਨੀ ਪੰਕਤੀਆਂ ਲਿਖੀਆਂ ਹੋਈਆਂ ਜਿੰਨੇ ਅੱਖਰ ਲਿਖੇ ਉਹਨਾਂ ਦਾ ਬੜਾ ਧਿਆਨ ਦਿਓ ਅੱਗੇ ਵਾਸਤੇ ਕਦੇ ਵੀ ਨੋਟ ਕਰ ਲੈਣਾ ਕਿ ਪਾਠ ਕਰਨ ਵੇਲੇ ਜਰੂਰ ਦੇਖੋ ਵਾਧਾਈਆਂ ਮਨ ਦੇ ਅੰਦਰ ਵਾਧਾਈਆਂ ਵੱਜੀਆਂ ਖੁਸ਼ੀਆਂ ਖੇੜੇ ਹੋ ਗਏ ਨੇ ਖੁਸ਼ੀਆਂ ਢਲ ਢਲ ਪੈਂਦੀਆਂ ਬਾਹਰ ਨੂੰ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣ ਆਈਆਂ ਕਨੇ ਰਾਗ ਸਾਰੇ ਰਾਗ ਏਕ ਸੰਗ ਪੰਜ ਬਰੰਗਨ ਸੰਗ ਅਲਪ ਹੈ ਅਠਾ ਨੰਦਨ ਇਸ ਕਰਕੇ ਜਿੰਨੇ ਰਾਗ ਇੱਕ ਪੰਜ ਉਹਨਾਂ ਦੇ ਪੁੱਤਰ ਸੋ ਇਸ ਪ੍ਰਕਾਰ ਪੰਜ-ਪੰਜ ਉਹਨਾਂ ਦੀਆਂ ਮੇਸਤਰੀਆਂ ਰਾਗ ਏਕ ਸੰਗ ਪੰਜ ਬਰ ਅੰਗਨ ਬਰ ਸ੍ਰੇਸ਼ਟ ਅੰਗਨ ਇਸਤਰੀਆਂ ਸੰਗ ਅਲਪ ਹੈ ਅਠਾ ਨੰਦਨ ਅੱਠ-ਅੱਠ ਉਹਨਾਂ ਦੇ ਪੁੱਤਰ ਨੇ ਇਸ ਤਰ੍ਹਾਂ ਕੁੱਲ ਰਾਗ ਉਹਨਾਂ ਦੇ ਪੁੱਤਰ ਉਹਨਾਂ ਦੀਆਂ ਈਸਤਰੀਆਂ ਰਤਨ ਤੋਂ ਭਾਵ ਉਹਨਾਂ ਦੇ ਪੁੱਤਰ ਨੇ ਪਰਿਵਾਰ ਪਰੀਆਂ ਉਹਨਾਂ ਦਾ ਸਾਰਾ ਪਰਿਵਾਰ ਤੇ ਪਰੀਆਂ ਜਿਹੜੀਆਂ ਰਾਗਣੀਆਂ ਨੇ ਸ਼ਬਦ ਗਾਵਣਾਈਆਂ ਸਧਾਰਨ ਸ਼ਬਦ ਨੂੰ ਗਾਇਨ ਕਰਦੀਆਂ ਪਰ ਸਤਿਗੁਰੂ ਕਹਿੰਨੇ ਸ਼ਬਦੋ ਤਾਂ ਗਾਵੋ ਹਰੀ ਕੇਰਾ ਕਹਿੰਨੇ ਹੋਰ ਕੋਈ ਸ਼ਬਦ ਨਾ ਪੜਿਓ ਇੱਥੇ ਬਾਹਰ ਲਾ ਸ਼ਬਦ ਪੜਨਾ ਤਾਂ ਹਰੀ ਦਾ ਹੀ ਪੜਿਓ ਬਾਹਰਲੇ ਗੀਤ ਗਾਇਨ ਨਹੀਂ ਕਰਨੇ ਹਨ ਹਰੀਦਾ ਸ਼ਬਦ ਪੜੋ ਬਸ ਜੇ ਰਾਗ ਵਿੱਚ ਪੜਨਾਂ ਕੀਰਤਨ ਕਰਨਾ ਹੋਰ ਕੋਈ ਚੀਜ਼ ਨਹੀਂ ਗਾਉਣੀ ਕਿਉਂਕਿ ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ ਸਾਖਤ ਗੀਦ 나ਦ ਤੁਨ ਗਾਵਤ ਬੋਲਤ ਬੋਲ ਅਜਾਈ ਇਸ ਕਰਕੇ ਹਰੀਦਾ ਹੀ ਸ਼ਬਦ ਗਾਇਨ ਕਰੋ ਮਨ ਜਿੰਨੀ ਵਸਾਇਆ ਪੂਰੀ ਪੰਕਤੀ ਸ਼ਬਦੋ ਤਾਂ ਗਾਹੋ ਹਰੀ ਕੇਰਾ ਹਰੀ ਦਾ ਸ਼ਬਦ ਗਾਇਨ ਤਾਂ ਕਰੋ ਪਰ ਉਹਨਾਂ ਨਾਲ ਮਿਲ ਕੇ ਕਰੋ ਮਨ ਜਿੰਨੀ ਵਸਾਇਆ ਜਿਨ੍ਹਾਂ ਨੇ ਮਨ ਦੇ ਵਿੱਚ ਸ਼ਬਦ ਨੂੰ ਵਸਾਇਆ ਤੁਸੀਂ ਵੀ ਉਹਨਾਂ ਦੇ ਕੋਲ ਬੈਠ ਕੇ ਸ਼ਬਦ ਦਾ ਗਾਇਨ ਕਰੋ ਤਾਂ ਕਿ ਤੁਹਾਡੇ ਮਨ ਵਿੱਚ ਵੀ ਸ਼ਬਦ ਵਸ ਜਾਵੇ ਜਿਨ੍ਹਾਂ ਨੇ ਮਨ ਦੇ ਅੰਦਰ ਸ਼ਬਦ ਨੂੰ ਵਸਾਇਆ ਹੀ ਨਹੀਂ ਉਹਨਾਂ ਕੋਲ ਬਹਿ ਕੇ ਲਾਭ ਨਹੀਂ ਮਿਲਦਾ ਕਿਉਂਕਿ ਉਹ ਤਾਂ ਬਾਹਰੀ ਗਿਆਨ ਹੈ ਉਹ ਤਾਂ ਬਾਹਰੋਂ ਤਾਂ ਜਿੰਨਾ ਸੋਹਣਾ ਮਰਜੀ ਬਹੁਤ ਕੁਝ ਹੈ ਬڑے ਗਵਈਏ ਬੈਠੇ ਨੇ بڑے ਕੀਰਤਨੀਏ ਬੈਠੇ ਨੇ بڑے ਗਾਉਣ ਵਾਲੇ ਬੈਠੇ ਨੇ ਪਰ ਮਹਾਰਾਜ ਨੇ ਵਿਰਲ ਹੈ ਹਿਰਦੈ ਵਸਾਇਆ ਹਿਰਦੇ ਚ ਤਾਂ ਕਿਸੇ ਕਿਸੇ ਨੇ ਵਸਾਇਆ ਉਹ ਤਾਂ ਸਾਰੇ ਵਪਾਰੀ ਨੇ ਪੈਸਿਆਂ ਦੇ ਹੁਣ ਮੈਂ ਉਹੋ ਜਿਹੇ ਕਹਿੰਦੇ ਬੰਦਾ ਲੱਭਦਾ ਜਿਹਨੇ ਹਿਰਦੇ ਚ ਵਸਾਇਆ ਮੈਂ ਉਹਦੇ ਕੋਲ ਬੈਠ ਕੇ ਪੜਾ ਬੜਾ ਫਰਕ ਪੈਂਦਾ ਜਿਨ੍ਹਾਂ ਨੇ ਆਪਣੇ ਮਨ ਨੂੰ ਉਕਾਗਰ ਕੀਤਾ ਹੁੰਦਾ ਨਾ ਉਹਨਾਂ ਦੇ ਕੋਲ ਬੈਠ ਕੇ ਪੜ੍ਹੀਏ ਮਨ ਜਾਂਦਾ ਹੀ ਨਹੀਂ ਕਿਸੇ ਪਾਸੇ ਇੰਨਾ ਮਨ ਟਿਕਾਉਜ ਹੋ ਜਾਂਦਾ ਇੰਨਾ ਇਕਾਗਰਤਾ ਹੋ ਜਾਂਦਾ ਤੇ ਜੇ ਚੰਚਲ ਮਨ ਵਾਲਿਆਂ ਕੋਲ ਬੈਠ ਕੇ ਭਾਵੇਂ ਪਾਠ ਕਰੀ ਵੀ ਜਾਈਏ ਤਾਂ ਉਹਨਾਂ ਦੀ ਚੰਚਲਤਾ ਹੀ ਦਾ ਪ੍ਰਭਾਵ ਸਾਡੇ ਉੱਤੇ ਵੀ ਪੈ ਜਾਂਦਾ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਮਨ ਜਿੰਨੀ ਵਸਾਇਆ ਜਿਨ੍ਹਾਂ ਨੇ ਮਨ ਦੇ ਅੰਦਰ ਸ਼ਬਦ ਨੂੰ ਵਸਾਇਆ ਜਿਨ੍ਹਾਂ ਨੇ ਸ਼ਬਦ ਨੂੰ ਕਮਾਇਆ ਹੈ ਉਹਨਾਂ ਦੇ ਕੋਲ ਬੈਠ ਕੇ ਪਾਠ ਕਰੋ ਉਹਨਾਂ ਕੋਲ ਬੈਠ ਕੇ ਕੀਰਤਨ ਕਰੋ ਟਿਕੀਆਂ ਹੋਈਆਂ ਰੂਹਾਂ ਦੇ ਕੋਲ ਬੈਠੋ ਹਿੱਲੀਆਂ ਰੂਹਾਂ ਤਾਂ ਆ ਬਿਚਾਰੀਆਂ ਡੋਲਦੀਆਂ ਫਿਰਦੀਆਂ ਉਹਨਾਂ ਕੋਲ ਬਹਿ ਕੇ ਕੀ ਪ੍ਰਾਪਤੀ ਹੋਣੀ ਹੈ ਟਿਕਿਆ ਹੋਇਆ ਮਹਾਪੁਰਸ਼ਾਂ ਕੋਲ ਬੈਠੋ ਗੁਰਮੁਖਾਂ ਕੋਲ ਬੈਠੋ ਕਹਾ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਆਨੰਦ ਹੀ ਆਨੰਦ ਹੋ ਗਿਆ ਮੇਰੇ ਅੰਦਰ ਦੁਵੇਸ਼ ਤੋਂ ਰਹਿਤ ਹੋ ਗਿਆ ਕਿਉਂਕਿ ਮੈਂ ਸਤਿਗੁਰੂ ਦੀ ਪ੍ਰਾਪਤੀ ਕਰ ਲਈ ਪੂਰੇ ਸਤਿਗੁਰੂ ਕਿੱਥੇ ਮਿਲਦੇ ਨੇ ਪੂਰੇ ਸਤਿਗੁਰੂ ਤਾਂ ਕਿਸੇ ਨੂੰ ਮਿਲਦੇ ਹੀ ਨਹੀਂ ਬਾਗਾਂ ਤੋਂ ਬਿਨਾ ਮਿਲਦੇ ਨੇ ਇਸ ਕਰਕੇ ਵੱਡੇ ਆਭਾਗਾਂ ਕਰਕੇ ਆਪਾਂ ਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ ਹੈ ਹੁਣ ਆਪਣੇ ਮਨ ਨੂੰ ਕਹਿੰਦੇ ਨੇ ਬਈ ਮੈਂ ਤਾਂ ਬਾਹਰੋਂ ਸਰੀਰ ਕਰਕੇ ਤਾਂ ਮਿਲਿਆ ਪਰ ਇਹ ਮਨ ਮੇਰਾ ਤੂੰ ਸਦਾ ਰਹੋ ਹਰ ਨਾਲ ਦੇਖ ਆਪਾਂ ਨੂੰ ਸਤਿਗੁਰੂ ਦੀ ਪ੍ਰਾਪਤੀ ਹੋਈ ਹੈ ਬਾਣੀ ਪ੍ਰਾਪਤ ਹੋਈ ਹੈ ਕੀਰਤਨ ਕਥਾ ਮਿਲਿਆ ਗੁਰਮੰਤਰ ਮਿਲਿਆ ਮੂਲ ਮੰਤਰ ਮਿਲਿਆ ਬੀਜ ਮੰਤਰ ਮਿਲਿਆ ਮਾਲਾ ਮੰਤਰ ਮਿਲਿਆ ਇੰਨਾ ਗਿਆਨ ਮਿਲ ਗਿਆ ਇੰਨਾ ਕੁਝ ਮਿਲ ਗਿਆ ਮੇਰੇਆ ਮਨਾ ਤੂੰ ਇੱਧਰ ਤੁਰਿਆ ਫਿਰਦਾ ਬਾਹਰ ਤੂੰ ਸਦਾ ਰਹੁ ਹਰ ਨਾਲੇ ਤੂੰ ਹਮੇਸ਼ਾ ਹਰੀ ਨਾਲ ਜੁੜਿਆ ਰਹੋ ਤਾਂ ਹਮੇਸ਼ਾ ਕਿਉਂ ਟੁੱਟਦਾ ਵਾਹਿਗੁਰੂ ਨਾਲੋਂ ਬਾੜਾ ਜੇ ਜੁੜੇ ਕੋਈ ਚੰਗੀ ਚੀਜ਼ ਖਾਣ ਵਾਲੀ ਦੇਖੀ ਜੜੀ ਟੁੱਟ ਜਾਂਦਾ ਉਹ ਨੂੰ ਟੁੱਟ ਕੇ ਪੈਂਦਾ ਮੈਨੂੰ ਪਹਿਲਾਂ ਦਿਓ ਖਾਣ ਨੂੰ ਉਹ ਕੱਪੜਾ ਦੇਖ ਲਿਆ ਤਾਂ ਮਨ ਹਿੱਲ ਜਾਂਦਾ ਜਦੋਂ ਵੀ ਚੰਗੇ ਪਦਾਰਥ ਦੇਖੇ ਮਾਇਆ ਦੇਖੀ ਫਿਰ ਮਨ ਹਿੱਲ ਗਿਆ ਮਹਾਰਾਜ ਇਹ ਤੋਂ ਬਚਾਵੇ ਸਾਨੂੰ ਜਿਹੜੀ ਚੀਜ਼ ਦੇਖਦੇ ਆ ਉਦੋਂ ਨੇ ਮਨ ਤੁਰ ਪੈਂਦਾ ਸਤਿਗੁਰੂ ਕਹਿੰਦੇ ਮਨ ਮੇਰਿਆ ਤੂੰ ਸਦਾ ਰਹੁ ਹਰ ਨਾਲੇ। ਹੋ ਜਿੰਝ ਛਕਣਾ ਛੱਕ ਪਾਣੀ ਪੀਣਾ 20 ਕੱਪੜੇ ਪਾਉਣੇ ਬਾਜੇ ਪ੍ਰਸਾਦ ਛਕਤੀ ਹੀ ਅੰਮ੍ਰਿਤ ਕਾਇ ਤਿਸ ਸਾਗੁਰੂ ਕੋ ਰੱਖ ਮਨ ਮਾਏ। ਜੇ ਪ੍ਰਸਾਦ ਸੁਗੰਧਤ ਨਾਲ ਲਾਵੇ ਤੇ ਇਸ ਕੋ ਸਿਮਰਤ ਪਰਮਗਤ ਪਾਵੇ ਜੇ ਪ੍ਰਸਾਦ ਬਸੇ ਸੁਗੰਧਤ ਤੇ ਸਭ ਇਹਾ ਸਦਾ ਮਨ ਅੰਦਰ। ਤੈਨੂੰ ਇਹ ਤਾਂ ਨਹੀਂ ਕਿਹਾ ਵੀ ਤੂੰ ਨਾ ਖਾ ਰੋਟੀ ਰੋਟੀ ਖਾ ਬਰਫੀਆਂ ਖਾ ਮਠਿਆਈਆਂ ਖਾ ਕੱਪੜੇ ਪਾ ਪਰ ਤੂੰ ਤੇ ਜਦੋਂ ਕੱਪੜੇ ਪਾਉਣ ਲੱਗਦਾ ਤਾਂ ਕੱਪੜੇ 'ਚ ਇੰਨੀ ਸੁਰਤੀ ਟਿਕ ਜਾਂਦੀ ਤੇਰੀ ਰੱਬ ਦਾ ਨਾਮ ਹੀ ਭੁੱਲ ਜਾਂਦਾ ਤੈਨੂੰ ਤੈਨੂੰ ਇਸੇ ਗੱਲ ਤੇ ਸੰਗਤ 'ਚ ਬੁਲਾਇਆ ਤੈਨੂੰ ਪੱਕਾ ਕਰਨਾ ਹੈ ਜਾਂ ਤੂੰ ਕੱਪੜੇ ਪਾਵੇਂ ਜਾਂ ਤੂੰ ਰੋਟੀ ਖਾਵੇਂ ਜਾਂ ਤੂੰ ਕੋਈ ਕੋਈ ਕਿਰਿਆ ਕਰੇ ਤਾਂ ਪਹਿਲਾਂ ਅੱਖੇ ਤੂੰ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਇਸ ਕਰਕੇ ਮਹਾਰਾਜ ਕਹਿੰਦੇ ਹਰ ਨਾਲ ਰਹੋ ਤੂੰ ਮਨ ਮੇਰੇ ਉੱਤੇ ਟਿੱਪੀ ਆ ਇਸ ਕਰਕੇ ਮਨ ਨਹੀਂ ਬੋਲਣਾ ਮਨ ਮਨ ਬੋਲਣਾ ਨਹੀਂ ਬੋਲਣਾ ਮੰ ਮੰਨ ਨਾ ਮਾਨਾ ਮੰਮਾ ਨੰਨੇ ਸਿਆਰੀ ਮਾਨ ਇਥੇ ਉਤੇ ਟਿਪੀ ਆਗੀ ਮੰਨ ਹਰ ਨਾਲ ਰਹੋ ਤੂੰ ਮੰਨ ਮੇਰੇ ਵਾਹਿਗੁਰੂ ਨਾਲ ਮੇਰੇ ਮਨਾਂ ਤੂੰ ਸਦਾ ਹੀ ਜੁੜਿਆ ਰਹੋ ਫਿਰ ਕੀ ਲਾਭ ਹੋਵੇਗਾ ਦੁੱਖ ਸਭ ਵਿਸਾਰਨਾ ਕਿਉਂਕਿ ਪ੍ਰਮਾਤਮਾ ਦੇ ਨਾਲ ਜੁੜਨ ਨਾਲ ਹੀ ਫਾਇਦਾ ਕਿ ਦੁੱਖ ਆਪਣੇ ਆਪ ਹੀ ਖਿਹੜਾ ਛੱਡ ਜਾਂਦੇ ਨੇ ਦੁੱਖ ਸਾਰੇ ਨਿਵਰਤ ਹੋ ਜਾਂਦੇ ਨੇ ਸੁੱਤੇ ਸਿੱਧੇ ਜੁੜੇ ਰਹੋ ਹਰ ਵਕਤ ਅੰਗੀਕਾਰੋ ਕਰੇ ਤੇਰਾ ਜੇ ਤੂੰ ਉਹਦੇ ਨਾਲ ਜੁੜਿਆ ਰਹੇ ਫਿਰ ਉਹ ਤੇਰਾ ਅੰਗੀਕਾਰ ਵੀ ਕਰਦਾ ਪੱਖ ਵੀ ਕਰਦਾ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜੂ ਕਰੀਏ ਔਰ ਅੱਛਾ ਅੰਗੀਕਾਰ ਕਰੇਗਾ ਉਹ ਤੇਰਾ ਅੰਗੀਕਾਰ ਕੀਆ ਪ੍ਰਭ ਆਪਣਾ ਇਸ ਕਰਕੇ ਦੁਖੀ ਸਗਲੇ ਭੈਰਵਾਲ ਅੰਗੀਕਾਰ ਉਹ ਕਰੇ ਤੇਰਾ ਜਦੋਂ ਤੂੰ ਹਰ ਵਕਤ ਹੀ ਗੁਰਮੰਤਰ ਨਾਲ ਮੂਲ ਮੰਤਰ ਨਾਲ ਜੁੜਿਆ ਰਹੇਗਾ ਬਾਣੀ ਪੜਦਾ ਰਹੇਗਾ ਫਿਰ ਉਹਨੂੰ ਆਪੇ ਪਿਆਰ ਆਉਂਦਾ ਹੈ ਇਹ ਮੇਰਾ ਭਗਤ ਹੈ ਇਹਦੀ ਰੱਖਿਆ ਕਰਨੀ ਹੈ ਕਾਰਜ ਸਭ ਸਵਾਰਨਾ ਕਾਰਜ ਤੇਰੇ ਆਪਣੇ ਆਪ ਹੀ ਸਵਾਰ ਦੇਣੇ ਸਾਰੇ ਕਿਉਂਕਿ ਉਹਨੂੰ ਪਤਾ ਇਹ ਇੱਧਰ ਜੁੜਿਆ ਹੋਇਆ ਮੈਂ ਇਹਦੇ ਕੰਮ ਕਰਿਆ ਆ ਮੈਂ ਦੌੜ ਕੇ ਫਿਰ ਉਹ ਕੰਮ ਵੀ ਕਰਿਆ ਆਉਂਦੇ ਨੇ ਸਾਰੇ